ਪਹਿਲਾਂ ਮੋਰਿੰਡੇ ਲਿਆ ਕੇ ਗੁਰਦੁਆਰਾ ਸਾਹਿਬ ਯਾਦਗਾਰ ਸਾਹਿਬਜ਼ਾਦਿਆਂ ਦੀ ਬਣਿਆ ਹੋਇਆ ਜਿੱਥੇ, ਉੱਥੇ ਰਾਤ ਆਪ ਜੀ ਨੂੰ ਰੱਖਿਆ ਗਿਆ। ਇੱਥੋਂ ਰੱਖ ਕਰਕੇ ਫਿਰ ਦੂਏ ਦਿਨ ਸਾਧ ਸੰਗਤ ਜੀ ਵਜੀਦੇ ਦੀ ਕਚਹਿਰੀ 'ਚ ਪਹੁੰਚਾਉਣ ਵਾਸਤੇ, ਲਾਲਚ ਦੇ ਵਾਸਤੇ ਇਹਨੇ ਕਿਹਾ ਕਿ ਮੈਨੂੰ ਕੁਝ ਮਾਇਆ ਦਵਾਇਓ, ਗੰਗੂ ਨਾਲ ਹੋ ਲਿਆ। ਉਸ ਵਕਤ ਸਾਧ ਸੰਗਤ ਜੀ ਜਾਨੀ ਖਾਂ ਮਾਨੀ ਖਾਂ ਤੇ ਹੋਰ ਕੁਛ ਪੁਲਿਸ ਨਾਲ ਲੈ ਕੇ ਮਾਤਾ ਸਾਹਿਬ ਜੀ ਤੇ ਸਾਹਿਬਜ਼ਾਦੇ ਰਥ ਵਿੱਚ ਚੜ੍ਹੇ ਹੋਏ ਨੂੰ ਨਾਲ ਲੈ ਕੇ ਸਰਹੰਦ ਉੱਪੜੇ ਸਾਧ ਸੰਗਤ ਜੀ। ਸਰਹੰਦ ਵਿੱਚ ਨਵਾਬ ਨੂੰ ਜਾ ਕੇ ਕਿਹਾ ਕਿ ਸਾਨੂੰ ਕੁਝ ਇਨਾਮ ਦੇ। ਨਵਾਬ ਦੇ ਕੋਲੇ ਕਿਸੇ ਨੇ ਭੇਜ ਦੇ ਦਿੱਤਾ ਕਿ ਇਸ ਗੰਗੂ ਦੇ ਕੋਲੇ ਮਹਾਰਾਜ ਦੀ ਮਾਇਆ ਜਿਹੜੀ ਸੀ ਘਰੋਂ ਆਈ ਹੋਈ, ਇਹਨ ਘਰ ਹੀ ਰੱਖ ਲਈ ਹੈ। ਫਿਰ ਇਸ ਨੂੰ ਗੰਗੂ ਨੂੰ ਪਕੜ ਲਿਆ ਸਿਪਾਹੀਆਂ ਨੇ। ਸਿਪਾਹੀਆਂ ਨੇ ਪਕੜ ਕੇ ਕਹਿਣ ਲੱਗੇ, ਦੱਸ ਕਿੱਥੇ ਆ ਪੈਸੇ? ਇਹ ਕਾਹਲੀ ਦਾ ਮਾਰਿਆ ਆਇਆ ਉਹਨਾਂ ਦੇ ਨਾਲ, ਕਿਤੋਂ ਦੱਸ ਨਾ ਸਕਿਆ, ਜਿੱਥੋਂ ਪੱਟੇ ਉੱਥੋਂ ਨਿਕਲਣਾ। ਇਸ ਪ੍ਰਕਾਰ ਮਾਇਆ ਇਹਦੇ ਵੀ ਹੱਥ ਨਹੀਂ ਆਈ ਤੇ ਮਾਰੀ ਦਾ ਇਸ ਪ੍ਰਕਾਰ ਕੁੱਟਦੇ ਨਾਲ ਪੁਲਿਸ ਤੋਂ ਇਹ ਗੰਗੂ ਤਾਂ ਉਸੇ ਵੇਲੇ ਮਰ ਗਿਆ ਸੀ। ਸਾਧ ਸੰਗਤ ਜੀ, ਜਿਸ ਵਕਤ ਕੰਧ ਦੇ ਉੱਤੇ ਖੜੇ ਕਰ ਦਿੱਤੇ, ਨਵਾਬ ਆਪ ਕੋਲੇ ਆ ਕੇ ਖੜ ਗਿਆ, ਕਾਜੀ ਕੋਲੇ ਸ਼ਰ੍ਹਾ ਦੇ ਦੱਸਣ ਵਾਲਾ ਕਿਤਾਬ ਲਈ ਖੜਾ ਹੈ। ਉਸ ਵੇਲੇ ਸਾਧ ਸੰਗਤ ਜੀ ਮਲੇਰੀਆਂ ਨੇ ਇਸ ਨੂੰ ਕਿਹਾ, ਮਲੇਰੀਆਂ ਨੇ ਕਹਿਣ ਲੱਗੇ, ਜਿੱਥੇ Guru_Gobind_Singh ਸਾਹਿਬ ਸੱਚੇ ਪਾਤਸ਼ਾਹ ਜੰਗ ਕਰਦੇ ਸੀ, ਉੱਥੇ ਵਜੀਦਿਆ ਤੂੰ ਭੱਜ ਕੇ ਆ ਗਿਆ। ਤੂੰ ਜਿਸ ਵਕਤ ਮਹਾਰਾਜ ਤਾੜੀ ਮਾਰੀ ਹੈ, ਉਦੋਂ 3 ਕੋਹ ਦੇ ਵਿੱਚ ਜਿੰਨੀ ਸਾਰੀ ਫੌਜ ਸੀ ਆਪੋ ਵਿੱਚ ਹੀ ਕਤਲਾ ਵੱਢੀ ਹੋ ਗਈ। ਜਿਹਦੀ ਬਾਬਤ ਹਜ਼ੂਰ ਨੇ ਜਫਰਨਾਮੇ 'ਚ ਲਿਖਿਆ ਕਿ 10 ਲੱਖ ਜਿਹੜੀ ਸਾਡੇ ਉੱਤੇ ਭੇਜੀ ਸੀ ਉਹ ਕਰਤਾਰ ਨੂੰ ਭਾਉਂਦਾ ਸੀ, ਸਾਡੇ ਤਾੜੀ ਮਾਰਨ ਤੋਂ ਆਪੋ ਵਿੱਚ ਹੀ ਕਤਲ ਹੋ ਕੇ ਮਰ ਗਈ। ਸੋ ਇਸ ਪ੍ਰਕਾਰ ਸਾਡਾ ਰਾਹ ਵਿਹਲਾ ਕਰਤਾ ਕਰਤਾਰ ਨੇ। ਤੇ ਉਸ ਵੇਲੇ ਤੂੰ ਡਰਦਾ ਤੇ ਹਾਥੀ ਤੋਂ ਉਤਰ ਕੇ ਇੱਕ ਨੀਵੇਂ ਟੋਏ 'ਚ ਜਿਵੇਂ ਕਬਰ 'ਚ ਜਿਉਂਦਾ ਪਿਆ ਹੁੰਦਾ, ਇਉਂ ਡਰਦਾ ਪੈ ਗਿਆ ਸੀ। ਤੇ ਜਿਹੜਾ ਖਵਾਜਾ ਮਰਦੂਦ ਸੀ ਉਹ ਗੁਰੂ ਸਾਹਿਬ ਦੇ ਤੀਰਾਂ ਤੋਂ ਡਰਦਾ ਗੜੀ ਦੇ ਕੰਧ ਦੇ ਉਹਲੇ ਲੁੱਕ ਕੇ ਬੈਠਾ ਰਿਹਾ ਸੀ, ਉੱਠਿਆ ਹੀ ਨਹੀਂ ਸੀ ਹਨੇਰੇ ਹੋਏ ਤੋਂ ਬਿਨਾਂ। ਇਸ ਨੂੰ ਕਿਹਾ ਮਲੇਰੀਆਂ ਨੇ, ਕਹਿਣ ਲੱਗੇ, ਜਿੱਥੇ Guru_Gobind_Singh ਸਾਹਿਬ ਸੱਚੇ ਪਾਤਸ਼ਾਹ ਜੰਗ ਕਰਦੇ ਸੀ, ਉੱਥੇ ਵਜੀਦਿਆ ਤੂੰ ਭੱਜ ਕੇ ਆ ਗਏ। ਇਹੋ ਜਿਹੇ ਸਤਿਗੁਰੂ ਬਹਾਦਰ ਸਨ, ਉਹਨਾਂ ਦਾ ਮੁਕਾਬਲਾ ਨਹੀਂ ਤੂੰ ਕੀਤਾ, ਉਹਨਾਂ ਦੇ ਤੀਰਾਂ ਤੋਂ ਡਰਦਾ ਭੱਜਿਆ ਹੈ। ਤੇ ਹੁਣ ਇੱਥੇ ਸ਼ੀਰਖੋਰ ਬੱਚਿਆਂ ਨੇ ਕੀ ਵਿਗਾੜਿਆ? ਇਹ ਦੁੱਧ ਦੰਦੀਆਂ ਵਾਲਿਆਂ ਨੇ, ਤੂੰ ਇਹ ਪਾਪ ਕਰਨ ਲੱਗਾ ਹੈ। ਇਹ ਵੇਖ ਲੈ, ਇਹ ਉਜੜ ਜਾਏਗੀ ਸਰਹੰਦ ਜੇ ਤੂੰ ਇਹ ਪਾਪ ਕਰਦਾ ਹੈ, ਇਹ ਵਸਦੀ ਨਹੀਂ ਰਹੇਗੀ। ਇਹ ਸੁਣ ਕਰਕੇ ਨਵਾਬ ਨੇ ਦਿਲ 'ਚ ਖਿਆਲ ਕੀਤਾ ਕਿ ਰਿਹਾ ਕਰ ਦਈਏ, ਸਾਹਿਬਜ਼ਾਦਿਆਂ ਦੀ ਛੋਟੀ ਉਮਰ ਦੇ ਹੈ। ਉਸ ਵੇਲੇ ਇਸ ਝੂਠੇ ਨੰਦ ਨੇ ਕਿਹਾ ਕਿ ਹੇ ਨਵਾਬ ਜੀ, ਜੇ ਤੁਸੀਂ ਇਹਨਾਂ ਰਿਹਾ ਕਰ ਦਿਓਗੇ, ਵੱਡੇ ਹੋ ਕੇ ਤੁਹਾਡੇ ਨਾਲ ਇਹੋ ਜਿਹਾ ਜੰਗ ਕਰਨਗੇ ਜਿਵੇਂ Guru_Gobind_Singh ਸਾਹਿਬ ਦੇਖ ਲਾ ਸਾਰੀ ਹਿੰਦੂ ਤੇ ਮੁਸਲਮਾਨਾਂ ਦੀ ਖਲਕਤ ਨੂੰ ਹਿਲਚਲੀ ਪਾਤੀ ਹੈ, ਇਵੇਂ ਤੁਹਾਨੂੰ ਕਿਤੇ ਰਾਜ ਨਹੀਂ ਕਰਨ ਦੇਣਗੇ, ਵੱਡੇ ਹੋ ਜਾਣਗੇ। ਇਸ ਤਰ੍ਹਾਂ ਉਹਦਾ ਇਰਾਦਾ ਫਰਾਤਾ ਸਾਧ ਸੰਗਤ ਜੀ ਕਹਿ ਕੇ ਇਹ ਝੂਠੇ ਨੰਦ ਖੱਤਰੀ ਨੇ। ਉਸ ਵਕਤ ਸਾਧ ਸੰਗਤ ਜੀ ਫਿਰ ਨਵਾਬ ਨੇ ਆਗਿਆ ਦੇ ਦਿੱਤੀ ਕਿ ਇਹਨਾਂ ਨੂੰ ਨੀਵਾਂ ਚਿਣਿਆ ਜਾਵੇ। ਗੁਰੂ ਮਹਾਰਾਜ ਸਾਹਿਬ ਜੀ ਕਰੌਂਦੇ ਦਾ ਬੂਟਾ ਹੈ ਉੱਥੇ ਟਾਹਲੀਆਣੇ ਸਾਹਿਬ ਗੁਰਦੁਆਰੇ, ਉਹਦੇ ਹੇਠਾਂ ਬੈਠੇ ਸਨ। ਉੱਥੇ ਮਾਹੀ ਨੇ ਆ ਕੇ ਮਹਾਰਾਜ ਦੇ ਪਾਸ ਕਿਹਾ ਕਿ ਸੱਚੇ ਪਾਤਸ਼ਾਹ ਕੋਈ ਸੇਵਾ। ਮਹਾਰਾਜ ਨੇ ਕਿਹਾ ਸਾਨੂੰ ਦੁੱਧ ਦੀ ਲੋੜ ਹੈ, ਦੁੱਧ ਦੇ। ਉਹਨੇ ਕਿਹਾ ਮਹਾਰਾਜ ਮੇਰੀਆਂ ਝੋਟੀਆਂ ਤਾਂ ਸਾਰੀਆਂ ਔਸਰ ਹਨ। ਮਹਾਰਾਜ ਕਹਿੰਦੇ ਥਾਪੀ ਮਾਰ ਕੇ ਬੈਠ।
ਜੋ ਥਾਪੀ ਮਾਰ ਕੇ ਬੈਠਾ ਸਾਧ ਸੰਗਤ ਜੀ, ਉਸ ਨੂੰ ਮਹਾਰਾਜ ਸਾਹਿਬ ਜੀ ਨੇ 187 ਗਲੀਆਂ ਵਾਲਾ ਗੰਗਾ ਸਾਗਰ ਸੀ ਜਿਹੜਾ ਉਹ ਦਿੱਤਾ। ਜਿਹੜਾ ਹੁਣ ਅਨਾਇਤ ਖਾਂ ਵਗੈਰਾ ਜਿਹੜੇ ਸੀ ਉਹ ਜਦੋਂ ਗਏ ਹੈ ਬਹਾਵਲਪੁਰ ਨੂੰ ਰਿਆਸਤ ਤੋਂ ਨਾਲ ਹੀ ਲੈ ਗਏ ਹੈ। ਇਹ ਗੁਰੂ ਸਾਹਿਬ ਦੀ ਯਾਦਗਾਰ ਸੀ ਉਹਨਾਂ ਦੇ ਪਾਸ। ਉਹਦੇ ਵਿੱਚ ਮਹਾਰਾਜ ਚੋਣ ਨੂੰ ਕਿਹਾ, ਉਸ ਗੰਗਾ ਸਾਗਰ 'ਚ ਇਸ ਤਰ੍ਹਾਂ ਦੀ ਸ਼ਕਤੀ ਸੀ, ਜਿੰਨਾ ਚਿਰ ਉਹਦੇ 'ਚ ਪਾਣੀ ਪਾਈ ਜਾਈਏ ਓਨਾ ਚਿਰ ਚੂੰਦਾ ਰਹਿੰਦਾ ਸੀ, ਅਤੇ ਜਿਸ ਵਕਤ ਪਾਣੀ ਪਾਉਣੋਂ ਹਟ ਜਾਈਏ ਉਦੋਂ ਚੂਣੋਂ ਹਟ ਜਾਂਦਾ ਸੀ। ਇਸ ਪ੍ਰਕਾਰ ਦੀ ਉਹਦੇ ਸ਼ਕਤੀ ਸੀ, ਅਤੇ ਜਦੋਂ ਭਰ ਜਾਵੇ ਉਦੋਂ ਉੱਕਾ ਹੀ ਚੂਣੋਂ ਹਟ ਜਾਂਦਾ ਸੀ। ਇਸ ਪ੍ਰਕਾਰ ਸਾਧ ਸੰਗਤ ਜੀ ਮਹਾਰਾਜ ਸਾਹਿਬ ਜੀ ਨੇ ਉਹਦੇ 'ਚ ਦੁੱਧ ਚਵਾਇਆ, ਜਿਹਦੇ 187 ਛੇਕ ਸਨ। ਉਸ ਨੂੰ ਵਰ ਦਿੱਤਾ ਸੱਚੇ ਪਾਤਸ਼ਾਹ ਨੇ ਕਿ ਤੂੰ ਜੋ ਚਾਹੇਗਾ ਹੋ ਜਾਏ। ਫਤਿਹ ਗਜਾਉਣ ਤੋਂ ਕਿਹਾ ਮਾਤਾ ਨੇ, ਕਾਕੇ ਤੁਹਾਡੇ ਦਰਸ਼ਨ ਨਹੀਂ ਹੁੰਦੇ। ਇਹਨਾਂ ਨੇ ਕਿਹਾ ਮਾਤਾ ਸਾਹਿਬ ਜੀ ਅਸੀਂ ਹੁਣ ਅਕਾਲ ਬਾਣਾ ਪਹਿਰਿਆ ਹੋਇਆ ਹੈ, ਸਾਡਾ ਸਰੀਰ ਦਿਸਣ ਵਾਲਾ ਨਹੀਂ ਹੈ। ਉਸ ਵੇਲੇ ਕਿਹਾ ਮਾਤਾ ਜੀ ਨੇ ਅਸੀਂ ਵੀ ਚੱਲਣਾ ਚਾਹੁੰਦੇ ਹਾਂ ਸੱਚਖੰਡ ਨੂੰ। ਉਸ ਵੇਲੇ ਦੀਆਂ ਗੱਲਾਂ ਕਈਆਂ ਤੁਰਕਾਂ ਨੇ ਇਤਿਹਾਸਾਂ ਤੋਂ ਲੈ ਕੇ ਲਿਖਿਆ ਕਿ ਮਾਤਾ ਨੇ ਟੋਡਰਮੱਲ ਨੂੰ ਕਿਹਾ ਹੀਰਾ ਦੇ ਦੇ ਸਾਨੂੰ, ਅਸੀਂ ਚੱਟ ਲਈਏ। ਕਈਆਂ ਨੇ ਕਿਹਾ ਮਾਤਾ ਸਾਹਿਬ ਮਹਿਲ ਤੋਂ ਗਿਰ ਕੇ ਸ਼ਹੀਦ ਹੋਏ ਹੈ, ਪਰ ਇਹ ਗੱਲ ਨਹੀਂ ਹੈ। ਮਾਤਾ ਸਾਹਿਬ ਜੀ ਤਾਂ ਯੋਗਾ ਅਭਿਆਸੀ ਸਨ, ਜਿਨ੍ਹਾਂ ਬਾਬਤ ਬਚਿੱਤਰ ਨਾਟਕ 'ਚ Guru_Gobind_Singh ਸਾਹਿਬ ਲਿਖਿਆ ਹੈ, ਤਾਤ ਮਾਤ ਮੁਰ ਅਲਖ ਅਰਾਧਾ ਬਹੁ ਵਿਧ ਜੋਗ ਸਾਧਨਾ ਸਾਧਾ। ਜਿੱਥੇ ਗੁਰੂ ਮਹਾਰਾਜ ਸਾਹਿਬ 26 ਸਾਲ ਭੋਰੇ 'ਚ ਬਾਬੇ ਬਕਾਲੇ ਤਪ ਕਰਦੇ ਰਹੇ ਹੈ, ਉੱਥੇ ਮਾਤਾ ਵੀ ਯੋਗ ਦੇ ਨਾਲ ਪਰਮੇਸ਼ਰ ਜੁੜ ਕੇ Simran ਕਰਦੇ ਰਹਿੰਦੇ ਸਨ। ਇਉਂ ਮਾਤਾ ਸਾਹਿਬ ਜੀ ਨੂੰ ਉਸ ਵਕਤ ਜਲ ਮੰਗਵਾ ਕੇ ਇਸ਼ਨਾਨ ਕਰਕੇ ਸ੍ਰੀ ਜਪੁ ਸਾਹਿਬ ਦਾ ਪਾਠ ਕੀਤਾ ਹੈ, ਸੁਖਮਨੀ ਸਾਹਿਬ ਦਾ ਪਾਠ ਕੀਤਾ ਹੈ ਅਤੇ ਆਪਣੀ ਸੁਤੰਤਰਤਾ ਨਾਲ ਬੈਠਿਆਂ ਨੇ। ਦਸਵੇਂ ਦੁਆਰ ਥਾਣੀ ਜਿਵੇਂ ਯੋਗਾ ਅਭਿਆਸੀ ਪ੍ਰਾਣ ਖਿੱਚ ਲੈਂਦਾ ਕੋਈ, ਦਸਵੇਂ ਦੁਆਰ ਦੇ ਥਾਣੀ ਮਾਤਾ ਜੀ ਨੇ ਪ੍ਰਾਣ ਛੱਡੇ ਹਨ। ਇਸ ਪ੍ਰਕਾਰ ਸਾਧ ਸੰਗਤ ਜੀ ਬਾਬਾ ਫਤਿਹ ਸਿੰਘ ਸਾਹਿਬ ਜੀ ਨਿਉ 'ਚ ਖੜ੍ਹੇ ਹਨ ਅਤੇ ਬਾਬਾ ਜੋਰਾਵਰ ਸਿੰਘ ਦੀ 9 ਸਾਲ ਦੀ ਉਮਰ ਹੈ, ਇਹ ਨਿਉ 'ਚ ਖੜ੍ਹੇ ਹਨ। ਦੋਹਾਂ ਸਾਹਿਬਜ਼ਾਦਿਆਂ ਨੇ ਸ੍ਰੀ ਜਪੁ ਸਾਹਿਬ ਨੂੰ ਆਰੰਭ ਕੀਤਾ ਹੈ। ਜਪੁ ਸਾਹਿਬ ਦਾ ਪਾਠ ਕਰਨ ਲੱਗੇ ਦੋਵੇਂ ਭਰਾ, ਤੇ ਪਾਠ ਕਰਦਿਆਂ ਕਰਦਿਆਂ ਜਿਸ ਵਕਤ ਸਾਧ ਸੰਗਤ ਜੀ ਕੰਧਾਂ ਨੂੰ ਉਸਾਰਨ ਲੱਗੇ, ਉਹ ਜਿਹੜੀ ਇੱਟ ਲਾਉਣ 10 ਗੁਰ ਜੋਤ ਪ੍ਰਕਾਸ਼ ਗ੍ਰੰਥ ਵਿੱਚ 47 ਸਿੱਖ ਵਾਲੇ ਭਾਈ ਸੁੰਦਰ ਸਿੰਘ, ਜਿਹਨੇ ਦਸਾਂ ਗੁਰਾਂ ਦੇ 10 ਗੁਰ ਜੋਤ ਪ੍ਰਕਾਸ਼ ਗ੍ਰੰਥ ਬਣਾਇਆ ਹੈ, ਉਹਨਾਂ ਲਿਖਿਆ ਹੈ ਕਿ ਜਿਹੜੀ ਇੱਟ ਸਾਹਿਬਜ਼ਾਦਿਆਂ ਦੇ ਚਰਨਾਂ ਦੇ ਨਾਲ ਲੱਤਾਂ ਦੇ ਨਾਲ ਲਾਉਂਦੇ ਹਨ, ਉਹ ਇੱਟ ਹੀ ਉੱਡ ਕੇ ਬੰਬ ਵਾਂਗੂ ਜਿਹੜੇ ਉੱਥੇ ਖੜ੍ਹੇ ਆ ਕਰਮਚਾਰੀ ਸਾਰਿਆਂ ਦੇ ਉੱਤੇ ਡਿੱਗ ਕੇ ਪੈਂਦੀ ਹੈ। ਬਹੁਤ ਸਾਰੇ ਫੱਟੜ ਹੋ ਗਏ, ਕਿਸੇ ਦਾ ਨੱਕ ਟੁੱਟ ਗਿਆ, ਕਿਸੇ ਦਾ ਮੱਥਾ ਪਾੜ ਗਿਆ, ਕਿਸੇ ਦੇ ਹੱਥਾਂ 'ਤੇ ਸੱਟਾਂ ਵੱਜੀਆਂ, ਕਿਸੇ ਦੇ ਲੱਕ 'ਤੇ ਵੱਜੀਆਂ। ਨਿਉ ਕੱਢਦਿਆਂ ਹੋਇਆਂ ਛਾਤੀ ਤੱਕ ਜਦੋਂ ਕੰਧ ਆ ਗਈ, ਜਪੁ ਸਾਹਿਬ ਦੇ ਭੋਗ ਉਸ ਵਕਤ ਬਾਬਾ ਜੋਰਾਵਰ ਸਿੰਘ ਸਾਹਿਬ ਜੀ ਨੇ ਤੇ ਫਤਿਹ ਸਿੰਘ ਸਾਹਿਬ ਜੀ ਨੇ ਪਾ ਲਏ। ਦੋਹਾਂ ਨੇ ਜਪੁ ਸਾਹਿਬ ਦੇ ਭੋਗ ਪਾ ਕੇ ਮਗਰੋਂ ਗੱਜ ਕੇ ਫਤਿਹ ਗਜਾਈ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਇਹ ਫਤਿਹ ਗਜਾ ਕਰਕੇ ਉਸ ਵਕਤ ਸਾਧ ਸੰਗਤ ਜੀ ਸੱਚਖੰਡ ਨੂੰ ਚੜ੍ਹਾਈ ਕਰ ਲਈ। ਜਦੋਂ ਸੱਚਖੰਡ ਨੂੰ ਚੜ੍ਹਾਈ ਕੀਤੀ, ਜ਼ਾਲਮਾਂ ਨੇ ਸ਼ਹੀਦ ਹੋਇਆਂ ਨੂੰ ਫਿਰ ਜ਼ਾਲਮਾਂ ਨਾਲ ਵਾਰ ਕਰਕੇ ਦੋਹਾਂ ਦੇ ਸਿਰ ਧੜ ਤੋਂ ਵੱਖਰੇ ਕਰਤੇ ਸੀ। ਸ਼ਹੀਦ ਪਹਿਲਾਂ ਹੋ ਗਏ ਸਨ ਦੋਵੇਂ ਸਾਹਿਬਜ਼ਾਦੇ। ਇਸ ਪ੍ਰਕਾਰ ਸਾਧ ਸੰਗਤ ਜੀ ਬੜਾ ਭਾਰੀ ਸਰਹੰਦ 'ਚ ਕਹਿਰ ਵਰਤਿਆ, ਬੜੀ ਭਾਰੀ ਹਨੇਰੀ ਆਈ ਅਤੇ ਬਹੁਤ ਤੂਫਾਨ ਉੱਡਿਆ, ਬਹੁਤ ਸਾਰੇ ਲੋਕਾਂ ਦੀਆਂ ਅੱਖਾਂ 'ਚ ਘੱਟਾ ਪਿਆ, ਬੜੇ ਸਾਰੇ ਲੋਕਾਂ ਨੂੰ ਮੰਦਾ ਜਿਹਾ ਦਿਨ ਹੋ ਕੇ ਬਹੁਤ ਸਾਰਿਆਂ ਦੇ ਚਿੱਤ ਉਦਾਸ ਹੋ ਕੇ ਚਟਪਟੀ ਲੱਗ ਗਈ। ਇਸ ਪ੍ਰਕਾਰ ਦੀ ਹਾਲਤ ਹੋ ਗਈ, ਦੇਖ ਕੇ ਲੋਕਾਂ ਨੇ ਕਿਹਾ ਬਸ ਹੁਣ ਇਹ ਬੜਾ ਭਾਰੀ ਪਾਪ ਹੋ ਗਿਆ ਸਰਹੰਦ 'ਚ, ਇਹ ਸਰਹੰਦ ਨਹੀਂ ਵਸਦੀ ਰਹੇਗੀ, ਇਹ ਉੱਜੜ ਜਾਵੇਗੀ। ਇਸ ਪ੍ਰਕਾਰ ਸਾਹਿਬਜ਼ਾਦਿਆਂ ਦੀ ਖਬਰ ਮੰਗਵਾ ਕੇ ਕਾਹੀ ਦਾ ਬੂਟਾ ਸਤਿਗੁਰੂ ਸਾਹਿਬ ਜੀ ਸੁੱਤੇ ਕਿਰਪਾਨ ਦੇ ਨਾਲ ਖੁਰਚ ਰਹੇ ਸਨ। ਜਿਸ ਵਕਤ ਮਾਹੀ ਸਾਰਾ ਹਾਲ ਸੁਣਾ ਚੁੱਕਾ, ਉਸ ਵੇਲੇ ਮਹਾਰਾਜ ਕਹਿਣ ਲੱਗੇ ਜ਼ੁਲਮ ਦੀ ਜੜ ਹੁਣ ਪੱਟੀ ਗਈ, ਹੁਣ ਜ਼ੁਲਮ ਦੀ ਜੜ ਕਾਇਮ ਨਹੀਂ ਰਹੇਗੀ। ਇਹ ਬਚਨ ਸੁਣ ਕਰਕੇ ਸਰਹੰਦ ਦੀ ਇੱਟ ਇੱਟ ਖੜਕੇਗੀ ਤੇ ਜਿੱਥੇ ਕਹਿਰ ਹੋਇਆ, ਸਾਹਿਬਜ਼ਾਦੇ ਸ਼ਹੀਦ ਹੋਏ ਆ, ਮਾਤਾ ਜੀ ਸ਼ਹੀਦ ਹੋਏ ਆ। ਉਸ ਵੇਲੇ ਸਾਧ ਸੰਗਤ ਜੀ ਇੱਕ ਉੱਥੋਂ ਦਾ ਸੰਨਿਆਸੀ ਸੀ, ਉਸ ਨੂੰ ਪਤਾ ਲੱਗਾ ਜੀ ਮਹਾਰਾਜ ਸਾਹਿਬ ਜੀ ਦੇ ਇਸ ਪ੍ਰਕਾਰ ਬਚਨ ਹੋ ਗਏ ਹੈ। ਉਹ ਬਖਸ਼ਾਉਣ ਵਾਸਤੇ ਦੀਨੇ ਪੁੱਜਿਆ ਮਹਾਰਾਜ ਦੇ ਪਾਸ। ਸਤਿਗੁਰੂ ਨੇ ਕਿਹਾ ਤੂੰ ਐਂ ਕਰ, ਸ਼ੰਖ ਵਜਾ ਦੇ, ਜਿੱਥੇ ਜਿੱਥੇ ਤੱਕ ਤੇਰਾ ਸ਼ੰਖ ਦੀ ਆਵਾਜ਼ ਜਾਊਗੀ ਉਹ ਥਾਂ ਬਸਦਾ ਰਹਿ ਜਾਊਗਾ। ਉਹ ਸਰਹੰਦ ਦਾ ਬਾਜ਼ਾਰ ਸਾਧ ਸੰਗਤ ਜੀ ਬਸਦਾ ਰਿਹਾ, ਬਾਕੀ ਸਾਰਾ ਖਾਲਸੇ ਨੇ ਸਤਿਗੁਰੂ ਵਿੱਚ ਇੱਟਾਂ ਪਾਈਆਂ ਹਨ। ਇਸ ਪ੍ਰਕਾਰ ਬੰਦੇ ਬਹਾਦਰ ਵੇਲੇ ਉਹ ਸਰਹੰਦ ਤਾਈਂ ਉਜਾੜਿਆ। ਦੁਸ਼ਮਣ ਜਿਹੜਾ ਸੀ ਬਜੀਦਾ, ਉਸ ਵੇਲੇ ਪਕੜ ਕੇ ਹਾਥੀ ਤੋਂ ਥੱਲੇ ਡਿੱਗ ਪਿਆ, ਪਕੜ ਕਰਕੇ ਉਸਦੇ ਤਾਈਂ ਜਿਉਂਦੇ ਦੇ ਤਾਈਂ ਅੱਗ ਵਿੱਚ ਪਾ ਕੇ ਸਾੜਿਆ ਸੀ। ਇਸ ਪ੍ਰਕਾਰ ਡੰਡ ਦਿੱਤਾ ਸੀ ਵਜੀਦੇ ਦੇ ਤਾਈਂ। ਅੱਜ ਉਹਨਾਂ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਾ ਗੁਰਪੁਰਬ ਹੈ, ਮਾਤਾ ਸਾਹਿਬ ਦੇ ਜੋਤੀ ਜੋਤ ਸਮਾਉਣ ਦਾ। ਅਤੇ ਫਿਰ ਉਸ ਵੇਲੇ ਜਗ੍ਹਾ ਵੀ ਨਹੀਂ ਸੀ ਦਿੱਤੀ ਸੰਸਕਾਰ ਕਰਨ ਵਾਸਤੇ। ਟੋਡਰ ਮੱਲ ਦੇ ਪੁੱਤਰਾਂ ਨੂੰ ਭਾਈ ਗਿਆਨੀ ਗਿਆਨ ਸਿੰਘ ਜੀ ਨੇ ਲਿਖਿਆ ਕਿ ਮੋਹਰਾਂ ਵਿਛਾ ਕੇ ਜੋਤੀ ਸਰੂਪ ਵਾਲੀ ਜਿਹੜੀ ਜਗ੍ਹਾ ਸੀ ਅੰਗੀਠੇ ਵਾਲੀ, ਉਹ ਲੈ ਕੇ ਸਾਹਿਬਜ਼ਾਦਿਆਂ ਦੇ ਮਾਤਾ ਸਾਹਿਬ ਦਾ ਸੰਸਕਾਰ ਕੀਤਾ ਸੀ, ਸੰਗਤ ਨੇ Kirtan ਕੀਤਾ ਸੀ ਅਤੇ ਮਹਾਰਾਜ ਸਾਹਿਬ ਦੇ ਮਾਤਾ ਵਾਸਤੇ ਕੜਾਹ ਪ੍ਰਸ਼ਾਦ ਕਰਕੇ ਅਰਦਾਸ ਕਰਕੇ ਵਰਤਾਇਆ ਸੀ। ਇਸ ਪ੍ਰਕਾਰ ਸਾਧ ਸੰਗਤ ਜੀ ਸ਼ਹੀਦੀ ਗੁਰਪੁਰਬ ਉੱਤੇ ਸੰਗਤਾਂ ਅੱਜ ਸਵੇਰ ਵੇਲੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਸਵਾਰੀ ਲੈ ਕੇ ਯਾਤਰਾ ਕਰਨ ਵਾਸਤੇ ਸਾਰੀਆਂ ਸੰਗਤਾਂ ਜੋਤੀ ਸਰੂਪ ਪੁੱਜਦੀਆਂ। ਗੁਰਦੁਆਰਾ ਸਾਹਿਬ ਵਿੱਚ ਇਸ ਪ੍ਰਕਾਰ ਦੇ ਸਰਹੰਦ ਵਿੱਚ ਸਾਕਾ ਹੋਇਆ ਹੈ, ਨਿੱਕੀਆਂ ਜਿੰਦਾਂ ਵੱਡੇ ਸਾਕੇ ਕਰਕੇ ਵਿਖਾਏ ਹੈ। ਉਹਨਾਂ ਸਾਹਿਬਜ਼ਾਦਿਆਂ ਦੀ ਅੱਜ ਯਾਦਗਾਰ 'ਚ ਆਪਾਂ ਬੈਠੇ ਹਾਂ, ਇੱਥੇ ਕਲਕੱਤੇ ਦੀ ਸੰਗਤ 'ਚ ਆਪਾਂ ਮਨਾ ਰਹੇ ਹਾਂ, ਜਿਨ੍ਹਾਂ ਨੇ ਸਾਧ ਸੰਗਤ ਜੀ ਸਾਡੇ ਕੇਸਾਂ ਨੂੰ, ਸਾਡੀਆਂ ਦਾੜ੍ਹੀਆਂ ਨੂੰ ਕਾਇਮ ਰੱਖਣ ਵਾਸਤੇ 7 ਸਾਲ ਦੀ ਕੀ ਉਮਰ ਹੋਈ ਹੁੰਦੀ ਹੈ, 9 ਸਾਲ ਦੀ ਕੀ ਉਮਰ ਹੁੰਦੀ ਹੈ, ਇੰਨੀ ਉਮਰ ਸ਼ਹੀਦੀਆਂ ਪ੍ਰਾਪਤ ਕਰਕੇ ਦੁਸ਼ਮਣ ਜਿਹੜਾ ਸੀ ਬਜੀਦਾ ਉਸ ਵੇਲੇ ਹਾਥੀ ਤੋਂ ਥੱਲੇ ਡਿੱਗ ਪਿਆ, ਪਕੜ ਕਰਕੇ ਉਸਦੇ ਤਾਈਂ ਜਿਉਂਦੇ ਦੇ ਤਾਈਂ ਅੱਗ ਵਿੱਚ ਪਾ ਕੇ ਸਾੜਿਆ ਸੀ। ਇਸ ਪ੍ਰਕਾਰ ਡੰਡ ਦਿੱਤਾ ਸੀ ਵਜੀਦੇ ਦੇ ਤਾਈਂ।
ਇੱਕ ਉੱਥੋਂ ਦਾ ਸੰਨਿਆਸੀ ਸੀ, ਉਸ ਨੂੰ ਪਤਾ ਲੱਗਾ ਜੀ ਮਹਾਰਾਜ ਸਾਹਿਬ ਜੀ ਦੇ ਇਸ ਪ੍ਰਕਾਰ ਬਚਨ ਹੋ ਗਏ ਹੈ। ਉਹ ਬਖਸ਼ਾਉਣ ਵਾਸਤੇ ਦੀਨੇ ਪੁੱਜਿਆ ਮਹਾਰਾਜ ਦੇ ਪਾਸ ਹੈ। ਸਤਿਗੁਰੂ ਨੇ ਕਿਹਾ, ਤੂੰ ਐਂ ਕਰ, ਸ਼ੰਖ ਵਜਾ ਦੇ, ਜਿੱਥੇ ਜਿੱਥੋਂ ਤੱਕ ਤੇਰਾ ਸ਼ੰਖ ਦੀ ਆਵਾਜ਼ ਜਾਊਗੀ ਉਹ ਥਾਂ ਬਸਦਾ ਰਹਿ ਜਾਊਗਾ। ਉਹ ਸਰਹੰਦ ਦਾ ਬਾਜ਼ਾਰ ਸਾਧ ਸੰਗਤ ਜੀ ਬਸਦਾ ਰਿਹਾ। ਬਾਕੀ ਸਾਰਾ ਖਾਲਸੇ ਨੇ ਸਤਿਗੁਰੂ ਵਿੱਚ ਇੱਟਾਂ ਪਾਈਆਂ ਹਨ। ਇਸ ਪ੍ਰਕਾਰ ਬੰਦੇ ਬਹਾਦਰ ਵੇਲੇ ਉਹ ਸਰਹੰਦ ਤਾਈਂ ਉਜਾੜਿਆ। ਦੁਸ਼ਮਣ ਜਿਹੜਾ ਸੀ ਬਜੀਦਾ, ਉਸ ਵੇਲੇ ਪਕੜ ਕੇ ਹਾਥੀ ਤੋਂ ਥੱਲੇ ਡਿੱਗ ਪਿਆ, ਪਕੜ ਕਰਕੇ ਉਸਦੇ ਤਾਈਂ ਜਿਉਂਦੇ ਦੇ ਤਾਈਂ ਅੱਗ ਵਿੱਚ ਪਾ ਕੇ ਸਾੜਿਆ ਸੀ। ਇਸ ਪ੍ਰਕਾਰ ਡੰਡ ਦਿੱਤਾ ਸੀ ਵਜੀਦੇ ਦੇ ਤਾਈਂ।